ਹਾਂਜੀ ਕਿਸਾਨ ਵੀਰੋ, ਕਣਕ ਦਾ ਦੂਜਾ ਪਾਣੀ ਆਪਾਂ ਨੂੰ ਪਹਿਲੇ ਪਾਣੀ ਲਾਉਣ ਤੋਂ ਬਾਅਦ ਕਿੰਨੇ ਦਿਨਾਂ ਬਾਅਦ ਆਪਾਂ ਨੂੰ ਲਾ ਦੇਣਾ ਚਾਹੀਦਾ, ਜਾਂ ਜਿਹੜੀ ਆਪਾਂ ਯੂਰੀਆ ਖਾਦ ਏ ਜਿਹੜੀ ਆਪਾਂ ਕਣਕ ਦੀ ਫਸਲ ਦੇ ਵਿੱਚ ਵੱਖ-ਵੱਖ ਵੈਰਾਈਟੀਆਂ ਦੇ ਹਿਸਾਬ ਦੇ ਨਾਲ ਪੰਜਾਹ ਪਚਵੰਜਾ ਦਿਨਾਂ ਤੱਕ ਆਪਾਂ ਜਿਹੜੀ ਆਖਰੀ ਯੂਰੀਆ ਖਾਦ ਪੂਰੀ ਕਰਨੀ ਹੁੰਦੀ ਆ, ਆਪਾਂ ਨੂੰ ਜਿਹੜਾ ਦੂਜੇ ਪਾਣੀ ਤੋਂ ਪਹਿਲਾਂ ਜਾਂ ਬਾਅਦ ਵਿੱਚ ਕਦੋਂ ਪਾਉਣੀ ਚਾਹੀਦੀ ਏ? ਕਿਉਂਕਿ ਕਿਸਾਨ ਵੀਰੋ, ਜਿਹੜਾ ਆਪਾਂ ਕਣਕ ਦਾ ਦੂਜਾ ਪਾਣੀ ਏ, ਇਹ ਆਪਣੇ ਦੋ ਤਿੰਨ ਗੱਲਾਂ 'ਤੇ ਨਿਰਭਰ ਕਰਦਾ ਕਿ ਜਿਹੜੀ ਆਪਣਾ ਜਿਹੜੀ ਆਪਾਂ ਕਣਕ ਦੀ ਬਿਜਾਈ ਕਿਸ ਤਰੀਕੇ ਨਾਲ ਕੀਤੀ ਏ, ਜਾਂ ਜਿਹੜਾ ਆਪਣਾ ਆਪਣੀ ਜ਼ਮੀਨ ਕਿਹੋ ਜਿਹੀ ਹੈ, ਰੇਤਲੀ ਜ਼ਮੀਨ ਹੈ ਜਾਂ ਭਾਰੀ ਜ਼ਮੀਨ ਹੈ, ਜਾਂ ਆਪਣਾ ਜਿਹੜਾ ਮੌਸਮ ਹੈ। ਕਿਉਂਕਿ ਜਿਵੇਂ ਆਪਣੀ ਪੱਛੋਂ ਚੱਲਦੀ ਉੱਪਰ ਜਿਹੜੀਆਂ ਧੁੱਪਾਂ ਲੱਗ ਰਹੀਆਂ ਨੇ, ਇਹਦੇ ਨਾਲ ਜਿਹੜੀ ਆਪਣੀ ਜ਼ਮੀਨ ਜਲਦੀ ਵੱਤਰ ਦੇ ਵਿੱਚ ਜਲਦੀ ਖੁਸ਼ਕ ਹੋ ਜਾਂਦੀ ਹੈ। ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਇਸ ਬਾਰੇ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ। ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਹਾਂਜੀ ਕਿਸਾਨ ਵੀਰੋ, ਜਿਵੇਂ ਆਪਾਂ ਕਿ ਸੁਪਰ ਸੀਡਰ ਨਾਲ ਕਣਕ ਦੀ ਬਿਜਾਈ ਕਰਦੇ ਹਾਂ, ਆਪਾਂ ਦੇਖਦੇ ਹਾਂ ਕਿ ਜਿੰਨੀ ਵੀ ਪਰਾਲ ਆਪਾਂ ਉਹ ਜ਼ਮੀਨ ਦੇ ਵਿੱਚ ਆਪਾਂ ਦੱਬ ਦਿੰਦੇ ਹਾਂ, ਅਤੇ ਸੁਪਰ ਸੀਡਰ ਜਿਹੜੀ ਇੱਕ ਜਿਹੜੀ ਪਰਾਲੀ ਏ ਉਹ ਜਿਹੜੀ ਆਪਣੀ ਜ਼ਮੀਨ ਦੇ ਵਿੱਚੋਂ ਜਲਦੀ ਜਿਹੜੀ ਨਮੀ ਖੁਸ਼ਕ ਹੁੰਦੀ ਹੈ ਜਿਹੜੀ ਆਪਣੀ ਵਾਹੀ ਜ਼ਮੀਨ ਦੇ ਨਾਲੋਂ। ਅਤੇ ਜਿਹੜੀਆਂ ਇਹਨਾਂ ਆਪਣੀਆਂ ਜ਼ਮੀਨਾਂ ਨੇ ਜਿਹੜੀਆਂ ਆਪਾਂ ਸੁਪਰ ਸੀਡਰ ਨਾਲ ਬਿਜਾਈ ਕੀਤੀ ਅਤੇ ਜੇਕਰ ਇਹ ਦੇਖੀਏ ਤਾਂ ਜਿਹੜੀ ਆਪਣੀ ਵਗੀ ਜ਼ਮੀਨ ਜਾਂ ਵਾਹੀ ਹੋਈ ਜ਼ਮੀਨ ਦੇ ਨਾਲੋਂ ਤਕਰੀਬਨ ਹੀ ਆਪਾਂ ਪੰਜ, ਸੱਤ ਜਾਂ ਦਸ ਦਿਨ ਪਹਿਲਾਂ ਪਾਣੀ ਲੱਗ ਜਾਂਦਾ, ਕਿਉਂਕਿ ਉਹਨਾਂ ਵਿੱਚ ਜਿਹੜੀ ਪਰਾਲੀ ਹੋਣ ਦੇ ਕਾਰਨ ਜਿਹੜੀ ਆਪਣੀ ਜ਼ਮੀਨ ਦਾ ਵੱਤਰ ਜਲਦੀ ਖੁਸ਼ਕ ਹੁੰਦਾ। ਉਸ ਤੋਂ ਇਲਾਵਾ ਜਿਹੜੀ ਆਪਣੀ ਜ਼ੀਰੋ ਡਰਿਲ ਨਾਲ ਆਪਾਂ ਕਣਕ ਦੀ ਬਿਜਾਈ ਕੀਤੀ ਹੈ, ਉਹ ਵੀ ਜਿਹੜੀ ਆਪਾਂ ਵਾਹ ਕੇ ਬੀਜੀ ਹੋਈ ਕਣਕ ਦੇ ਨਾਲੋਂ ਵੀ ਜਾਣੀ ਕਿ ਤਿੰਨ ਚਾਰ ਦਿਨ ਜਾਂ ਆਪਾਂ ਕਹਿ ਸਕਦੇ ਪੰਜ ਦਿਨ ਤੱਕ ਪਹਿਲਾਂ ਪਾਣੀ ਲੱਗ ਸਕਦਾ, ਕਿਉਂਕਿ ਉਹਦੇ ਵਿੱਚ ਜਿਹੜਾ ਪਾਣੀ ਹਲਕਾ ਲੱਗਦਾ। ਆਪਾਂ ਅਕਸਰ ਦੇਖਦੇ ਹਾਂ ਕਿ ਇੱਕ ਪਾਸੇ ਜਿਵੇਂ ਵਾਹੀ ਹੋਈ ਜ਼ਮੀਨ ਹੈ, ਇੱਕ ਪਾਸੇ ਆਪਣੀ ਜਿਹੜੀ ਜ਼ੀਰੋ ਡਰਿਲ ਜਿਵੇਂ ਆਪਣੀ ਜ਼ੀਰੋ ਡਰਿਲ ਜ਼ਮੀਨ ਹੈ, ਜਿਹੜਾ ਆਪਣਾ ਜ਼ੀਰੋ ਵਾਲਾ ਕਿੱਲਾ ਆਪਣਾ ਪਹਿਲਾਂ ਭਰੇਗਾ ਅਤੇ ਜਿਹੜਾ ਆਪਣਾ ਵਾਹੀ ਹੋਈ ਜ਼ਮੀਨ ਉਹਦੇ ਵਿੱਚ ਪਾਣੀ ਹੌਲੀ ਹੌਲੀ ਰਚ ਰਚ ਕੇ ਪਾਣੀ ਜਾਂਦਾ, ਅਤੇ ਜਿਹੜਾ ਉਹਦੇ ਵਿੱਚ ਜਿਹੜੀ ਨਮੀ ਵੀ ਆਪਣੀ ਲੰਮੇ ਸਮੇਂ ਤੱਕ ਬਣੀ ਰਹਿੰਦੀ ਹੈ ਜ਼ੀਰੋ ਆਪਣੀ ਸੁਪਰ ਸੀਡਰ ਦੇ ਨਾਲੋਂ ਅਤੇ ਜਿਹੜੀ ਆਪਣੀ ਜ਼ੀਰੋ ਡਰਿਲ ਨਾਲ ਬਿਜਾਈ ਕੀਤੀ ਹੋਈ। ਇਸ ਕਰਕੇ ਆਪਾਂ ਦੇਖਦੇ ਹਾਂ ਕਿ ਜਿਹੜੀ ਆਪਾਂ ਕਣਕ ਦੀ ਬਿਜਾਈ ਕਿਸ ਤਰੀਕੇ ਨਾਲ ਕੀਤੀ, ਉਹ ਵੀ ਇੱਕ ਆਪਣਾ ਜਿਹੜਾ ਆਪਾਂ ਇਹ ਜਿਹੜੀ ਆਪਣਾ ਇੱਕ ਕਾਰਨ ਬਣਦਾ ਪਾਣੀ ਪਹਿਲਾਂ ਜਾਂ ਲੇਟ ਲਾਉਣ ਦਾ। ਇਸ ਤੋਂ ਇਲਾਵਾ ਜਿਵੇਂ ਆਪਣੇ ਹਲਕੀਆਂ ਜਾਂ ਰੇਤਲੀਆਂ ਜ਼ਮੀਨਾਂ ਦੇ ਵਿੱਚ ਜਿਹੜੀ ਨਮੀ ਥੋੜ੍ਹਾ ਸਮਾਂ ਬਣੀ ਰਹਿੰਦੀ ਹੈ, ਜਿਹੜੀਆਂ ਆਪਣੀਆਂ ਹਲਕੀਆਂ ਜਾਂ ਭਾਰੀਆਂ ਜ਼ਮੀਨਾਂ ਜਿਵੇਂ ਚੀਕਣੀਆਂ ਜ਼ਮੀਨਾਂ ਨੇ, ਉਹਨਾਂ ਵਿੱਚ ਜਿਹੜੀ ਨਮੀ ਜ਼ਿਆਦਾ ਸਮੇਂ ਤੱਕ ਬਣੀ ਰਹਿੰਦੀ ਹੈ। ਇਹ ਵੀ ਦੋ ਕਾਰਨ ਹੈਗੇ ਨੇ ਆਪਣੇ। ਇੱਕ ਤੋਂ ਇਲਾਵਾ ਜਿਹੜਾ ਮੌਸਮ, ਜੇਕਰ ਬਾਰਿਸ਼ ਵਗੈਰਾ ਪੈ ਜਾਂਦੀ, ਉਸ ਹਿਸਾਬ ਨਾਲ ਆਪਾਂ ਆਪਣਾ ਜਿੰਨੀ ਬਾਰਿਸ਼ ਪੈਂਦੀ ਉਸ ਹਿਸਾਬ ਨਾਲ ਆਪਣਾ ਪਾਣੀ ਲੇਟ ਕਰਨਾ ਹੁੰਦਾ। ਜੇਕਰ ਕਿਸਾਨ ਵੀਰੋ ਆਪਾਂ ਦਿਨਾਂ ਦੀ ਗੱਲ ਕਰੀਏ ਕਿ ਆਪਾਂ ਨੂੰ ਜਿਹੜਾ ਪਹਿਲੇ ਪਾਣੀ ਤੋਂ ਬਾਅਦ ਕਿੰਨੇ ਦਿਨਾਂ ਬਾਅਦ ਪਾਣੀ ਆਪਾਂ ਨੂੰ ਲਾ ਦੇਣਾ ਚਾਹੀਦਾ। ਵੇਖੋ ਕਿਸਾਨ ਵੀਰੋ, ਜਿਹੜੀ ਆਪਣੀ ਜਿਹੜੇ ਆਪਾਂ ਕਿਸਾਨ ਖੇਤੀ ਕਰਦੇ ਹਾਂ, ਆਪਾਂ ਨੂੰ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਪਾਣੀ ਲਾਉਣਾ ਚਾਹੀਦਾ, ਕਿਉਂਕਿ ਜਦੋਂ ਆਪਾਂ ਜ਼ਮੀਨ ਦੇ ਵਿੱਚ ਜਾਂਦੇ ਹਾਂ, ਕਣਕ ਨੂੰ ਦੇਖ ਕੇ ਆਪਾਂ ਜ਼ਮੀਨ ਦੇਖ ਕੇ ਕਿਸਾਨ ਨੂੰ ਅੰਦਾਜ਼ਾ ਲੱਗ ਜਾਂਦਾ ਕਿ ਆਹ ਹੁਣ ਜਿਹੜਾ ਆਪਣਾ ਵੱਤਰ ਖੁਸ਼ਕ ਹੋ ਚੁੱਕਿਆ ਜਾਂ ਪਾਣੀ ਜਿਹੜੀ ਕਣਕ ਆਪਣੀ ਪਾਣੀ ਮੰਗ ਰਹੀ ਹੈ। ਅਤੇ ਜੇਕਰ ਆਪਾਂ ਕਿਸਾਨ ਵੀਰੋ ਦਿਨਾਂ ਦੀ ਗੱਲ ਕਰੀਏ ਤਾਂ ਤਕਰੀਬਨ ਹੀ ਆਪਾਂ ਜਿਹੜੇ ਹਲਕੇ ਜਾਂ ਰੇਤਲੇ ਵਾਹਨਾਂ ਦੇ ਵਿੱਚ ਨਮੀ ਘੱਟ ਸਮਾਂ ਰਹਿੰਦੀ, ਇਹਦੇ ਵਿੱਚ ਆਪਾਂ ਵੀਹ ਬਾਈ ਦਿਨਾਂ ਤੋਂ ਬਾਅਦ ਜਾਂ ਵੀਹ ਬਾਈ ਦਿਨ ਦੇ ਲਗਭਗ ਆਪਾਂ ਪਹਿਲਾਂ ਪਾਣੀ ਲਾ ਦਿੰਦੇ ਹਾਂ। ਅਤੇ ਜਿਹੜੀਆਂ ਆਪਣੀਆਂ ਭਾਰੀਆਂ ਜ਼ਮੀਨਾਂ ਨੇ, ਡਾਕਰ ਜ਼ਮੀਨਾਂ ਨੇ, ਜਿਵੇਂ ਚੀਕਣੀਆਂ ਜ਼ਮੀਨਾਂ ਨੇ, ਜਿਵੇਂ ਤੁਸੀਂ ਇਹ ਜ਼ਮੀਨ ਦੇਖ ਰਹੇ ਹੋ, ਇਹਦੇ ਵਿੱਚ ਕਿਸਾਨ ਵੀਰ ਆਪਾਂ ਨੂੰ ਅਠਾਈ ਤੋਂ ਲੈ ਕੇ ਤੀਹ ਬੱਤੀ ਦਿਨ ਤੋਂ ਬਾਅਦ ਵੀ ਪਾਣੀ ਲੱਗ ਸਕਦਾ ਜਾਂ ਅਠਾਈ ਤੀਹ ਦਿਨ 'ਤੇ ਵੀ ਪਾਣੀ ਲੱਗ ਸਕਦਾ। ਬਾਕੀ ਮੌਸਮ 'ਤੇ ਜਿਵੇਂ ਹੁਣ ਦਿਨ ਲੱਗ ਰਹੇ ਨੇ, ਵਧੀਆ ਧੁੱਪਾਂ ਲੱਗ ਰਹੀਆਂ ਨੇ, ਉੱਪਰੋਂ ਜਿਹੜੀ ਪੱਛੋਂ ਦੀ ਹਵਾ ਚੱਲਦੀ ਹੋਵੇ, ਇਹ ਵੀ ਜਿਹੜੀ ਆਪਣੇ ਖੇਤਾਂ ਦੇ ਵਿੱਚ ਨਮੀ ਜਲਦਾ ਜਲਦੀ ਸੁੱਕਦੀ ਏ। ਇਹ ਵੀ ਇਸ ਦੇ ਕਾਰਨ ਜਿਹੜਾ ਆਪਣਾ ਭਾਰੀਆਂ ਜ਼ਮੀਨਾਂ ਦੇ ਵਿੱਚ ਅਠਾਈ ਤੀਹ ਬੱਤੀ ਦਿਨ ਤੋਂ ਬਾਅਦ ਜਾਂ ਅਠਾਈ ਤੀਹ ਦਿਨ 'ਤੇ ਆਪਾਂ ਪਾਣੀ ਭਾਰੀਆਂ ਜ਼ਮੀਨਾਂ ਵਿੱਚ ਇਹਨਾਂ ਨੂੰ ਲਾ ਸਕਦੇ ਹਾਂ। ਜੇਕਰ ਹਲਕੇ ਜਾਂ ਰੇਤਲੇ ਬੰਨ ਨੇ, ਆਪਾਂ ਤੀਹ ਬੱਤੀ ਆਪਣਾ ਵੀਹ ਬਾਈ ਦਿਨ ਬਾਅਦ ਜਾਂ ਵੀਹ ਬਾਈ ਦਿਨ ਦੇ ਲਗਭਗ ਵੀ ਆਪਣਾ ਪਾਣੀ ਲੱਗ ਜਾਂਦਾ ਹੈ। ਅਤੇ ਜਿਹੜੀਆਂ ਆਪਣੀਆਂ ਸੁਪਰ ਸੀਡਰ ਵਾਲੀਆਂ ਨੇ, ਜਿਨ੍ਹਾਂ ਵਿੱਚ ਆਪਾਂ ਪਰਾਲ ਵਿੱਚ ਵਾਹਿਆ ਹੈ, ਤਾਂ ਉਹਦੇ ਨਾਲ ਵੀ ਜਿਹੜੇ ਕਿਸਾਨ ਵੀਰ ਆਪਾਂ ਨੂੰ ਪਾਣੀ ਆਮ ਜਿਹੜੀ ਵਾਹੀ ਹੋਈ ਜ਼ਮੀਨ ਦੇ ਨਾਲੋਂ ਤਕਰੀਬਨ ਪੰਜ ਸੱਤ ਦਿਨ ਪਹਿਲਾਂ ਜਾਂ ਜਿਹੜੀ ਜ਼ੀਰੋ ਜ਼ੀਰੋ ਡਰਿੱਲ ਆਪਣੀ ਬਿਜਾਈ ਕੀਤੀ, ਉਹਦੇ ਵਿੱਚ ਆਪਾਂ ਨੂੰ ਤਿੰਨ ਚਾਰ ਦਿਨ ਪਹਿਲਾਂ ਆਪਣਾ ਜਿਹੜਾ ਵਾਹੀ ਹੋਈ ਜ਼ਮੀਨ ਦੇ ਨਾਲੋਂ ਪਹਿਲਾਂ ਪਾਣੀ ਲੱਗ ਜਾਂਦਾ। ਅਤੇ ਜਿਹੜੀ ਵੀ ਤੁਸੀਂ ਕਿਸਾਨ ਵੀਰ ਵੈਰਾਈਟੀ ਲਗਾਈ ਹੈ, ਚਾਹੇ ਡੀ ਬੀ ਡਬਲਯੂ ਤਿੰਨ ਸੌ ਸਤਾਈ ਲਗਾਈ ਹੈ, ਚਾਹੇ ਪੀ ਬੀ ਡਬਲਯੂ ਅੱਠ ਸੌ ਛੱਬੀ ਵੈਰਾਈਟੀ ਲਗਾਈ ਹੈ, ਤਾਂ ਉਹਨੂੰ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਹੀ ਪਾਣੀ ਲਾਉਣਾ ਚਾਹੀਦਾ, ਨਾ ਕਿ ਆਪਾਂ ਨੂੰ ਵੈਰਾਈਟੀ ਦੇ ਹਿਸਾਬ ਦੇ ਨਾਲ। ਕਿਉਂਕਿ ਜੇਕਰ ਜ਼ਮੀਨ ਦੇ ਵਿੱਚ ਵੱਤਰ ਖੁਸ਼ਕ ਹੋਵੇਗਾ, ਉਹਦੇ ਨਾਲ ਜਿਹੜਾ ਆਪਣਾ ਜਿਹੜਾ ਕਣਕ ਤੋਰਾ ਵਧੀਆ ਰਹਿੰਦੀ ਹੈ। ਜਿਵੇਂ ਜਿਵੇਂ ਆਪਾਂ ਪਾਣੀ ਜੇਕਰ ਗਿੱਲੀ ਜ਼ਮੀਨ ਨੂੰ ਆਪਾਂ ਪਾਣੀ ਲਾ ਦੇਵਾਂਗੇ, ਉਹਨਾਂ ਨਾਲ ਜਿਹੜੀ ਆਪਣੀ ਕਣਕ ਦਬ ਜਾਂਦੀ ਹੈ, ਕਣਕ ਪੀਲੀ ਪੈ ਜਾਂਦੀ ਹੈ। ਅਤੇ ਇਹੋ ਦਿਨ ਹੁੰਦੇ ਆ ਆਪਣੇ ਕਿਸਾਨ ਵੀਰੋ ਜਿਹੜੇ ਕਣਕ ਦੇ ਫੁਟਾਰ ਕਰਨ ਦੇ। ਇਸੇ ਸਮੇਂ ਆਪਾਂ ਨੂੰ ਜਿਹੜੀ ਯੂਰੀਆ ਖਾਦ ਦੀ ਜਿਹੜਾ ਆਪਾਂ ਨੂੰ ਘਾਟ ਨਹੀਂ ਆਉਣ ਦੇਣੀ ਚਾਹੀਦੀ ਅਤੇ ਜਾਣੀ ਕਿ ਪੰਜਾਹ ਪਚਵੰਜਾ ਦਿਨ ਤੱਕ ਹੀ ਆਪਾਂ ਨੂੰ ਜਿਹੜੀ ਯੂਰੀਆ ਖਾਦ ਕੰਪਲੀਟ ਕਰਨੀ ਹੁੰਦੀ ਹੈ। ਅਤੇ ਇਹਨਾਂ ਦਿਨਾਂ ਦੇ ਲਗਭਗ ਹੀ ਜੇਕਰ ਆਪਾਂ ਦੇਖੀਏ ਤਾਂ ਹਲਕੇ ਵਾਹਨਾਂ ਵਿੱਚ ਚਾਲੀ ਬਿਆਲੀ 'ਤੇ ਜੇ ਆਪਾਂ ਨੂੰ ਪਾਣੀ ਲਾ ਦੇਣਾ ਚਾਹੀਦਾ, ਅਤੇ ਜਿਵੇਂ ਹਲਕੇ ਜਾਂ ਆਪਾਂ ਭਾਰੀਆਂ ਵਾਹਨਾਂ ਦੇ ਵਿੱਚ ਆਪਾਂ ਨੂੰ ਪੰਜਾਹ ਪਚਵੰਜਾ ਦਿਨ 'ਤੇ ਆਪਾਂ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਆਪਾਂ ਨੂੰ ਆਪਣੀ ਜਿਹੜੀ ਯੂਰੀਆ ਖਾਦ ਦੀ ਟੋਟ ਨਹੀਂ ਆਉਣ ਦੇਣੀ ਚਾਹੀਦੀ, ਕਿਉਂਕਿ ਇਹਨਾਂ ਖੇ ਦਿਨਾਂ ਦੇ ਵਿੱਚ ਜਿਹੜੀ ਕਣਕ ਨੇ ਚੰਗੀ ਫੁਟਾਰ ਕਰਨੀ ਹੁੰਦੀ ਹੈ। ਅਤੇ ਜਿਹੜੀ ਕਿਸਾਨ ਵੀਰ ਆਪਾਂ ਯੂਰੀਆ ਖਾਦ ਪਾਉਣੀ ਹੈ, ਜੇਕਰ ਹੁਣ ਆਪਾਂ ਗੱਲ ਕਰੀਏ ਭਾਰੀਆਂ ਜ਼ਮੀਨਾਂ ਦੇ ਵਿੱਚ, ਜੇ ਆਪਾਂ ਹੁਣ ਪਹਿਲਾ ਪਾਣੀ ਅਠਾਈ ਤੀਹ ਦਿਨ 'ਤੇ ਸ਼ੁਰੂ ਕੀਤਾ ਹੈ, ਤੇ ਉਸ ਤੋਂ ਤਕਰੀਬਨ ਹੀ ਆਪਾਂ ਦੇਖੀਏ ਅਠਾਈ ਤੀਹ ਦਿਨ ਬਾਅਦ ਜਿਹੜਾ ਦੂਜਾ ਪਾਣੀ ਆਪਾਂ ਲਾਉਣਾ, ਤਕਰੀਬਨ ਜਿਹੜਾ ਆਪਾਂ ਦੂਜਾ ਪਾਣੀ ਜਾਣੀ ਕਿ ਪਚਵੰਜਾ ਸੱਠ ਦਿਨ ਦੇ ਲਗਭਗ ਜਾ ਰਿਹਾ। ਅਤੇ ਜੇ ਕਿਸਾਨ ਵੀਰ ਆਪਾਂ ਪਚਵੰਜਾ ਛਪੰਜਾ ਦਿਨ 'ਤੇ ਆਪਾਂ ਪਾਣੀ ਲਾ ਰਹੇ ਹਾਂ, ਤੇ ਯੂਰੀਆ ਖਾਦ ਆਪਾਂ ਨੂੰ ਪਹਿਲਾਂ ਹੀ ਪਾਉਣੀ ਚਾਹੀਦੀ, ਜਾਣੀ ਕਿ ਦੋ ਤਿੰਨ ਦਿਨ ਪਹਿਲਾਂ ਪਾ ਸਕਦੇ ਹਾਂ, ਕਿਉਂਕਿ ਜੇਕਰ ਆਪਾਂ ਪਾਣੀ ਤੋਂ ਬਾਅਦ ਯੂਰੀਆ ਖਾਦ ਪਾਵਾਂਗੇ ਤਾਂ ਜਿਹੜੀ ਆਪਣੀ ਯੂਰੀਆ ਖਾਦ ਲੇਟ ਹੋਵੇਗੀ। ਅਤੇ ਇਹ ਆਪਾਂ ਨੂੰ ਜਿਹੜੀ ਯੂਰੀਆ ਖਾਦ ਪਾਣੀ ਲਾਉਣ ਤੋਂ ਪਹਿਲਾਂ ਪਾ ਦੇਣੀ ਚਾਹੀਦੀ। ਜੇਕਰ ਆਪਣੇ ਹਲਕੇ ਜਾਂ ਰੇਤਲੀਆਂ ਜ਼ਮੀਨਾਂ ਨੇ, ਤਾਂ ਆਪਣਾ ਪਾਣੀ ਜਿਵੇਂ ਹੁਣ ਪਹਿਲਾ ਪਾਣੀ ਆਪਣਾ ਬਾਈ ਤੇਈ ਦਿਨ 'ਤੇ ਲੱਗ ਰਿਹਾ, ਦੂਸਰਾ ਪਾਣੀ ਵੀ ਆਪਾਂ ਵੀਹ ਬਾਈ ਦਿਨ ਬਾਅਦ ਲਾ ਰਹੇ ਹਾਂ, ਜਾਣੀ ਕਿ ਬਿਆਲੀ ਤੋਂ ਤਰਤਾਲੀ ਦਿਨ 'ਤੇ, ਤਾਂ ਉਹ ਵੀ ਆਪਾਂ ਨੂੰ ਜਿਹੜਾ ਫਿਰ ਯੂਰੀਆ ਖਾਦ ਆਪਾਂ ਨੂੰ ਪਾਣੀ ਤੋਂ ਬਾਅਦ ਵੀ ਪਾ ਸਕਦੇ ਹਾਂ, ਕਿਉਂਕਿ ਜਿਹੜੀ ਯੂਰੀਆ ਖਾਦ ਵੀ ਆਪਾਂ ਨੂੰ ਪੰਜਾਹ ਪਚਵੰਜਾ ਦਿਨ ਦੇ ਲਗਭਗ ਆਪਾਂ ਨੂੰ ਇਹ ਖ ਯੂਰੀਆ ਖਾਦ ਆਪਾਂ ਨੂੰ ਕਣਕ ਦੇ ਵਿੱਚ ਪੂਰੀ ਕਰਨੀ ਹੁੰਦੀ ਹੈ। ਬਾਕੀ ਇਹ ਵੀ ਆਪਣਾ ਇੱਕ ਪਾਣੀ ਦੇ ਹਿਸਾਬ ਦੇ ਨਾਲ, ਜੇਕਰ ਪਾਣੀ ਥੋੜ੍ਹਾ ਲੇਟ ਲੱਗ ਰਿਹਾ ਤਾਂ ਆਪਾਂ ਯੂਰੀਆ ਖਾਦ ਪਹਿਲਾਂ ਪਾ ਸਕਦੇ ਹਾਂ। ਅਤੇ ਜੇਕਰ ਆਪਾਂ ਯੂਰੀਆ ਪਾਣੀ ਪਹਿਲਾਂ ਲੱਗ ਰਿਹਾ, ਮੌਸਮ ਦੇ ਹਿਸਾਬ ਨਾਲ ਜ਼ਮੀਨ ਆਪਣੀ ਸੁੱਕ ਰਹੀ, ਤਾਂ ਫਿਰ ਆਪਾਂ ਪਾਣੀ ਦਾ ਲਗਾ ਕੇ, ਕਿਉਂਕਿ ਰੇਤਲੇ ਜਾਂ ਹਲਕੇ ਵਾਹਨਾਂ ਦੇ ਵਿੱਚ ਜਿਹੜਾ ਆਪਣਾ ਪੈ ਧਰਾਵਾ ਜਲਦੀ ਹੋ ਜਾਂਦਾ, ਆਪਾਂ ਦੋ ਤਿੰਨ ਦਿਨ ਬਾਅਦ ਆਪਾਂ ਫਿਰ ਯੂਰੀਆ ਖਾਦ ਪਾ ਸਕਦੇ ਹਾਂ। ਅਤੇ ਯੂਰੀਆ ਖਾਦ ਦਾ ਬਸ ਇਹ ਧਿਆਨ ਰੱਖੋ ਕਿ ਜਿਹੜਾ ਯੂਰੀਆ ਖਾਦ ਦੇ ਵਿੱਚ ਟਾਈਮ ਪੀਰੀਅਡ ਜਾਣੀ ਕਿ ਦਸ ਦਿਨਾਂ ਤੋਂ ਲੈ ਕੇ ਬਾਰਾਂ ਜਾਂ ਵੱਧ ਤੋਂ ਵੱਧ ਚੌਦਾਂ ਪੰਦਰਾਂ ਦਿਨ ਦਾ ਵਿੱਚ ਜਿਹੜਾ ਆਪਣਾ ਟਾਈਮ ਪੀਰੀਅਡ ਹੋਣਾ ਚਾਹੀਦਾ, ਯਾਨੀ ਕਿ ਇਹ ਪਹਿਲੀ ਯੂਰੀਆ ਖਾਦ ਤੋਂ ਲੈ ਕੇ ਦੂਜੀ ਯੂਰੀਆ ਖਾਦ ਦੇ ਵਿੱਚ ਜਿਹੜਾ ਆਪਣਾ ਟਾਈਮ ਹੈ ਦਸ ਬਾਰਾਂ ਜਾਂ ਤੇ ਚੌਦਾਂ ਪੰਦਰਾਂ ਦਿਨ ਤੱਕ ਵੱਧ ਤੋਂ ਵੱਧ ਹੋਣਾ ਚਾਹੀਦਾ, ਇਸ ਤੋਂ ਵੱਧ ਨਾ ਕਰੋ। ਇਸ ਹਿਸਾਬ ਨਾਲ ਆਪਾਂ ਯੂਰੀਆ ਖਾਦ ਪਾਉਣੀ ਹੈ। ਜੇ ਹਲਕੇ ਜਾਂ ਰੇਤਲੇ ਵਾਂਗ ਆਪਾਂ ਪਹਿਲਾਂ ਪਾਣੀ ਤੋਂ ਬਾਅਦ ਪਾ ਸਕਦੇ ਹਾਂ। ਜੇਕਰ ਪਾਣੀ ਲੇਟ ਹੁੰਦਾ ਕਿਸੇ ਕਾਰਨ ਕਰਕੇ ਆਪਾਂ ਨੂੰ ਯੂਰੀਆ ਖਾਦ ਯਾਨੀ ਕਿ ਪੰਜਾਹ ਪਚਵੰਜਾ ਦਿਨ ਦੇ ਲਗਭਗ ਆਪਾਂ ਨੂੰ ਪੂਰੀ ਕਰ ਦੇਣੀ ਚਾਹੀਦੀ ਹੈ। ਅਤੇ ਜਿਹੜੇ ਕਿਸਾਨ ਵੀਰ ਆਪਾਂ ਜਿਵੇਂ ਨਦੀ ਨਦੀਨਾਸ਼ਕ ਸਪਰੇਅ ਕਰਦੇ ਹਾਂ ਅਤੇ ਇਹਦੇ ਤੋਂ ਬਾਅਦ ਵੀ ਤਕਰੀਬਨ ਆਪਾਂ ਨੂੰ ਅੱਠ ਦਸ ਦਿਨ ਦਾ ਇੱਕ ਵਕਫਾ ਹੋਣਾ ਚਾਹੀਦਾ, ਯਾਨੀ ਕਿ ਨਦੀਨਾਸ਼ਕ ਸਪਰੇਅ ਕਰਨ ਤੋਂ ਬਾਅਦ ਵੀ ਆਪਾਂ ਨੂੰ ਅੱਠ ਦਸ ਦਿਨ ਦਾ ਜੋ ਆਪਾਂ ਨੂੰ ਬਾਅਦ ਪਾਣੀ ਲਾਉਣਾ ਚਾਹੀਦਾ। ਅਤੇ ਬਾਕੀ ਕਿਸਾਨ ਵੀਰੋ, ਜਿਹੜਾ ਆਪਾਂ ਨੂੰ ਦੂਜਾ ਪਾਣੀ ਆਪਾਂ ਨੂੰ ਜ਼ਮੀਨ ਦੇ ਹਿਸਾਬ ਦੇ ਨਾਲ ਹੀ, ਕਿਉਂਕਿ ਆਪਾਂ ਖੇਤੀ ਕਰਦੇ ਹਾਂ, ਆਪਾਂ ਨੂੰ ਜ਼ਮੀਨ ਦੇ ਹਿਸਾਬ ਦੇ ਨਾਲ ਆਪਾਂ ਨੂੰ ਖੁਦ ਪਤਾ ਲੱਗ ਜਾਂਦਾ ਕਿ ਇੰਨੇ ਦਿਨਾਂ ਨੂੰ ਆਪਾਂ ਪਾਣੀ ਕਣਕ ਨੂੰ ਲੱਗ ਲਗਾ ਦੇਣਾ ਚਾਹੀਦਾ, ਜ਼ਮੀਨ ਦਾ ਵੱਤਰ ਆਪਾਂ ਨੂੰ ਦੇਖ ਕੇ। ਅਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।